ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੀ ਅੱਜ ਦੀ ਨਵੀਂ ਕ੍ਰਾਈਮ ਸਟੋਰੀ ਦੇ ਵਿੱਚ। ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰ ਜੁੜ ਰਹੇ ਹੋ ਤਾਂ ਚੈਨਲ ਨੂੰ Subscribe ਕਰ ਲਓ, ਸਟੋਰੀ ਨੂੰ ਪੂਰਾ ਸੁਣਨਾ, ਸੁਣਨ ਤੋਂ ਬਾਅਦ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਨੇ। ਜੇਕਰ ਵਧੀਆ ਲੱਗੀ ਤਾਂ ਜਾਂਦੇ ਜਾਂਦੇ ਲਾਈਕ ਵੀ ਜ਼ਰੂਰ ਕਰਕੇ ਜਾਣਾ। ਤੁਹਾਡੇ ਲਾਈਕ ਕਮੈਂਟ ਨਾਲ ਮੈਨੂੰ ਬਹੁਤ ਹੌਸਲਾ ਮਿਲਦਾ। ਇੱਕ ਪਰਿਵਾਰ ਗੁਜਰਾਤ ਦੇ ਵਿੱਚ ਇੱਕ ਪਿੰਡ ਆ, ਸ਼ਹਿਰ ਪਾਟਨ। ਪਾਟਨ ਦੇ ਵਿੱਚ ਇੱਕ ਪਰਿਵਾਰ ਰਹਿੰਦਾ, ਪਟੇਲ ਪਰਿਵਾਰ ਆ। ਪਟੇਲ ਪਰਿਵਾਰ ਦੇ ਵਿੱਚ ਉਸ ਘਰ ਦਾ ਮੁਖੀਆ ਨਰਿੰਦਰ ਪਟੇਲ ਤੇ ਉਹਦਾ ਬੇਟਾ ਜਿਗਰ ਪਟੇਲ ਤੇ ਉਹਦੀ ਨੂੰਹ ਭੂਮੀ ਪਟੇਲ, ਇੱਕ ਉਹਦੀ ਪੋਤੀ ਆ ਤੇ ਇੱਕ ਉਹਦੀ ਬੇਟੀ ਆ, ਉਹਦਾ ਨਾਂ ਹੈ ਕਿੰਨਰੀ ਪਟੇਲ। ਇਹ ਸਾਰੇ ਜਾਣੇ ਆਪਣੇ ਪਰਿਵਾਰ ਦੇ ਵਿੱਚ ਰਹਿੰਦੇ ਆ। ਜਿਹੜੀ ਕਿੰਨਰੀ ਪਟੇਲ ਆ ਤੇ ਭੂਮੀ ਪਟੇਲ ਆ, ਦੋਨੋਂ ਨਣਦ ਭਰਜਾਈ, ਉਹ ਦੰਦਾਂ ਦੀਆਂ ਡਾਕਟਰ ਨੇ ਤੇ ਨਰਿੰਦਰ ਪਟੇਲ ਆ ਜਿਹੜਾ ਉਹ ਇੱਕ ਸਟੀਲ ਦਾ ਕਾਰੋਬਾਰੀ ਆ, ਵਧੀਆ ਉਹਨਾਂ ਦਾ ਕਾਰੋਬਾਰ ਆ, ਵੱਡਾ ਬਿਜ਼ਨਸ ਆ। ਤੇ ਉਹਦਾ ਬੇਟਾ ਜਿਗਰ ਪਟੇਲ, ਉਹ ਵੀ ਆਪਣੇ ਪਾਪਾ ਦੇ ਬਿਜ਼ਨਸ ਦੇ ਵਿੱਚ ਦੋਨੋਂ ਜਾਣੇ ਇਕੱਠਾ ਬਿਜ਼ਨਸ ਕਰਦੇ ਆ। ਚਲੋ ਜਦੋਂ ਜਿਗਰ ਤੇ ਜਿਹੜੀ ਕਿੰਨਰੀ ਆ, ਦੋਨੋਂ ਭੈਣ ਭਰਾ ਵੱਡੇ ਹੁੰਦੇ ਆ। ਕਿੰਨਰੀ ਆ ਜਿਹੜਾ ਜਿਹੜੀ ਉਹਦਾ ਪੜ੍ਹਾਈ 'ਚ ਜ਼ਿਆਦਾ ਇੰਟਰਸਟ ਹੁੰਦਾ, ਉਹ ਬਹੁਤ ਇੰਟੈਲੀਜੈਂਟ ਹੁੰਦੀ ਆ, ਉਹ ਡਾਕਟਰ ਬਣਨਾ ਚਾਹੁੰਦੀ ਹੁੰਦੀ ਆ, ਉਹਦਾ ਪਿਓ ਉਹਨੂੰ ਡਾਕਟਰ ਬਣਾ ਦਿੰਦਾ। ਜਿਹੜਾ ਜਿਗਰ ਆ ਉਹਨੂੰ ਪੜ੍ਹਾਈ ਦੇ ਵਿੱਚ ਕੋਈ ਮੈਡੀਕਲ ਲਾਈਨ ਦੇ ਵਿੱਚ ਕੋਈ ਇੰਟਰਸਟ ਨਹੀਂ ਸੀ। ਉਹ ਪਲੱਸ ਟੂ ਕਰਨ ਤੋਂ ਬਾਅਦ ਆਪਣੇ ਪਾਪਾ ਦੇ ਬਿਜ਼ਨਸ ਦਾ ਜਿਹੜਾ ਕੰਮ ਸੰਭਾਲਣ ਲੱਗ ਜਾਂਦਾ। ਚਲੋ ਜਿਹੜੀ ਕਿੰਨਰੀ ਆ ਉਹ ਡਾਕਟਰ ਬਣ ਜਾਂਦੀ ਆ, ਆਪਣਾ ਹੋਸਪਿਟਲ ਖੋਲ੍ਹ ਲੈਂਦੀ ਆ ਤੇ ਜਿਗਰ ਆ ਜਿਹੜਾ ਉਹ ਆਪਣੇ ਪਾਪਾ ਦੇ ਕਾਰੋਬਾਰ ਦੇ ਵਿੱਚ ਹੱਥ ਵਟਾਉਂਦਾ। ਜਿਹੜਾ ਪਰਿਵਾਰ ਆ ਉਹ ਦਿਨੋਂ ਦਿਨ ਤਰੱਕੀ ਵੱਲ ਵਧ ਰਿਹਾ, ਪੈਸਾ ਅੰਤਾਂ ਦਾ ਪੈਸਾ ਹੁੰਦਾ ਉਹਨਾਂ ਕੋਲ। ਜਿਗਰ ਪਟੇਲ ਵਾਸਤੇ ਇੱਕ ਡਾਕਟਰ ਕੁੜੀ ਦਾ ਰਿਸ਼ਤਾ ਆਉਂਦਾ ਤੇ ਨਰਿੰਦਰ ਸੋਚਦਾ ਵੀ ਚੱਲ ਬਿਜ਼ਨਸ ਦੇ ਵਿੱਚ ਘਾਟਾ ਵਾਧਾ ਚੱਲਦਾ ਰਹਿੰਦਾ, ਨੂੰਹ ਡਾਕਟਰਨੀ ਆ ਵੀ ਵਧੀਆ, ਚਲੋ ਹੈ ਨਾ। ਅਗਲੇ ਨੂੰ ਵੀ ਇਹ ਹੁੰਦਾ ਵੀ ਵੱਡਾ ਕਾਰੋਬਾਰੀ ਮੁੰਡਾ ਗਾ, ਵੀ ਇਹਨਾਂ ਦੀ ਕੁੜੀ ਵੀ ਡਾਕਟਰ ਆ, ਵੀ ਭਾਵੇਂ ਇਕੱਠਾ ਹੋਸਪਿਟਲ ਕਰ ਲੈਣ। ਚਲੋ ਰਿਸ਼ਤਾ ਹੋ ਜਾਂਦਾ, ਵਿਆਹ ਹੁੰਦਾ, ਚਾਈਂ ਚਾਈਂ ਸਾਰਾ ਪਰਿਵਾਰ ਖੁਸ਼ ਹੁੰਦਾ। ਵਿਆਹ ਦੇ ਇੱਕ ਸਾਲ ਬਾਅਦ ਹੀ ਭੂਮੀ ਪਟੇਲ ਦੀ ਕੁੱਖੋਂ ਇੱਕ ਬੇਟੀ ਦਾ ਜਨਮ ਹੁੰਦਾ। ਬੇਟੀ ਹੈ ਜਿਹੜੀ ਉਹ ਬਹੁਤ ਸੋਹਣੀ ਪਿਆਰੀ ਹੁੰਦੀ ਆ, ਉਹਦਾ ਨਾਮ ਪਰੀ ਰੱਖਿਆ। ਚਲੋ ਸਮਾਂ ਗੁਜ਼ਰਦਾ ਜਾਂਦਾ, ਜਿਹੜੀ ਭੂਮੀ ਦੀ ਬੇਟੀ ਆ ਉਹ ਇੱਕ ਸਾਲ ਦੀ ਹੋ ਜਾਂਦੀ ਆ। ਇਸ ਦੇ ਦੌਰਾਨ ਜਿਹੜਾ ਜਿਗਰ ਪਟੇਲ ਆ ਉਹਨੂੰ ਨਾ ਉਹਦੀ ਤਬੀਅਤ ਥੋੜ੍ਹੀ ਖਰਾਬ ਰਹਿਣ ਲੱਗਦੀ ਆ, ਉਹਨੂੰ ਇੱਕਦਮ ਦੌਰੇ ਪੈਣ ਲੱਗਦੇ ਆ, ਉਹਦਾ ਗਲਾ ਸੁੱਕਦਾ ਰਹਿੰਦਾ ਤੇ ਉਹਨੂੰ ਐਂ ਲੱਗਦਾ ਰਹਿੰਦਾ ਵੀ ਜਿਵੇਂ ਮੇਰਾ ਸਾਹ ਰੁਕਦਾ ਹੋਵੇ, ਘਬਰਾਹਟ ਹੁੰਦੀ ਆ। ਤੇ ਉਹਦਾ ਪਿਓ ਉਹਨੂੰ ਹੋਸਪਿਟਲ ਲੈ ਕੇ ਜਾਂਦਾ, ਡਾਕਟਰ ਦਵਾਈ ਦਿੰਦੇ ਆ, ਪਰ ਦਵਾਈ ਨਾਲ ਉਹਨੂੰ ਕੋਈ ਬਹੁਤਾ ਫਰਕ ਨਹੀਂ ਪੈਂਦਾ। ਚਲੋ ਇਲਾਜ ਕਾਫੀ ਲੰਬਾ ਚੱਲਦਾ, ਡਾਕਟਰ ਆ ਜਿਹੜੇ ਸਾਰੇ ਟੈਸਟ ਕਰ ਲੈਂਦੇ ਆ, ਪਰ ਬਿਮਾਰੀ ਕੋਈ ਨਹੀਂ ਆਉਂਦੀ। ਫਿਰ ਵੀ ਦਵਾਈਆਂ ਤੇ ਦਵਾਈਆਂ ਜਿਹੜੀਆਂ ਦਿੱਤੀਆਂ ਜਾ ਰਹੀਆਂ ਹੁੰਦੀਆਂ ਨੇ। ਜਦੋਂ ਸਾਲ ਛੇ ਮਹੀਨੇ ਤੱਕ ਉਹਨੂੰ ਕੋਈ ਫਰਕ ਨਹੀਂ ਪੈਂਦਾ, ਤੇ ਜਿਹੜਾ ਉਹਦਾ ਪਿਓ ਆ ਉਹ ਸੋਚਦਾ ਵੀ ਜਿਉਂ ਸ਼ਹਿਰ ਆ ਕੇ ਰਹਿਣ ਲੱਗੇ ਆ, ਕਦੇ ਪਿੰਡ ਗਏ ਨਹੀਂ, ਪੁਸ਼ਤੈਨੀ ਪਿੰਡ ਹਨਾ, ਕਿਸੇ ਮਾਤਾ ਦੀ, ਕਿਸੇ ਆਪਣੇ ਪੀਰ ਦੀ ਕੋਈ ਗਲਤੀ ਨਾ ਹੋ ਗਈ ਹੋਵੇ। ਉਹ ਆਪਣੇ ਭਰਾ ਨੂੰ ਫੋਨ ਕਰਕੇ ਕਹਿੰਦਾ ਵੀ ਤੇਰਾ ਭਤੀਜਾ ਠੀਕ ਨਹੀਂ ਰਹਿੰਦਾ, ਵੀ ਮੈਂ ਤਾਂ ਕੋਈ ਡਾਕਟਰ ਨਹੀਂ ਛੱਡਿਆ, ਵੀ ਮੈਂ ਚਾਹੁੰਦਾ ਆਪਾਂ ਪਿੰਡ ਚੱਲੀਏ, ਜਾ ਕੇ ਆਪਣੇ ਪੀਰਾਂ ਤੋਂ ਕੋਈ ਭੁੱਲ ਬਖਸ਼ਾਈਏ। ਉਹ ਕਹਿੰਦਾ ਠੀਕ ਆ। ਚਲੋ ਉਹ ਪੂਰਾ ਪਲਾਨ ਬਣਾ ਲੈਂਦੇ ਆ ਜਾਣ ਦਾ। ਜਿਸ ਦਿਨ ਜਾਣਾ ਹੁੰਦਾ, ਉਸ ਤੋਂ ਇੱਕ ਦਿਨ ਪਹਿਲਾਂ ਜਿਗਰ ਦੀ ਤਬੀਅਤ ਆ ਜਿਹੜੀ ਕਾਫੀ ਖਰਾਬ ਹੋ ਜਾਂਦੀ ਆ, ਤੇ ਉਹਦੀ ਭੈਣ ਆ ਜਿਹੜੀ ਕਿੰਨਰੀ ਪਟੇਲ, ਉਹ ਆਪਣੇ ਭਰਾ ਨੂੰ ਇੱਕ ਕੈਪਸੂਲ ਦਿੰਦੀ ਆ। ਉਹਨੂੰ ਕਹਿੰਦੀ ਆ ਵੀ ਜੇ ਤੈਨੂੰ ਜ਼ਿਆਦਾ ਘਬਰਾਹਟ ਹੋ ਰਹੀ ਆ, ਵੀ ਤੂੰ ਆਹ ਕੈਪਸੂਲ ਲੈ ਲਾ, ਇੱਕ ਵਾਰ ਤੇਰੀ ਤਬੀਅਤ ਠੀਕ ਹੋ ਜੂ, ਵੀ ਫਿਰ ਡਾਕਟਰ ਦੇ ਲੈ ਜਾਂਗੇ, ਉਸ ਤੋਂ ਬਾਅਦ ਆਪਾਂ ਪਿੰਡ ਵੀ ਜਾਣਾ। ਚਲੋ ਕੈਪਸੂਲ ਉਹ ਲੈ ਲੈਂਦਾ। ਲੈਣ ਤੋਂ ਬਾਅਦ ਅੱਧੇ ਕੁ ਘੰਟੇ ਬਾਅਦ ਹੀ ਉਹ ਬਿਲਕੁਲ ਸ਼ਾਂਤ ਹੋ ਜਾਂਦਾ, ਤੇ ਉਹਦੇ ਪਿਓ ਨੂੰ ਲੱਗਦਾ, ਨਰਿੰਦਰ ਨੂੰ, ਵੀ ਸ਼ਾਇਦ ਮੇਰਾ ਪੁੱਤ ਠੀਕ ਆ, ਪਰ ਫਿਰ ਵੀ ਉਹਨੂੰ ਹਸਪਤਾਲ ਲੈ ਕੇ ਜਾਂਦਾ। ਜਦੋਂ ਹਸਪਤਾਲ ਲੈ ਕੇ ਜਾਇਆ ਜਾਂਦਾ ਤਾਂ ਡਾਕਟਰ ਉਹਨੂੰ ਮ੍ਰਿਤਕ ਘੋਸ਼ਿਤ ਕਰ ਦਿੰਦੇ ਆ ਵੀ ਇਹ ਤਾਂ ਮਰ ਗਿਆ। ਡਾਕਟਰ ਕਹਿੰਦੇ ਆ ਪੋਸਟਮਾਰਟਮ ਕਰਨਾ, ਪਰ ਨਰਿੰਦਰ ਆ ਜਿਹੜਾ ਉਹ ਕਹਿੰਦਾ ਵੀ ਨਹੀਂ, ਮੇਰੇ ਬੇਟੇ ਨੇ ਬਹੁਤ ਤਕਲੀਫ ਝੱਲੀ ਆ, ਵੀ ਮੈਂ ਮਰਨ ਤੋਂ ਬਾਅਦ ਉਹਦੀ ਚੀਰ ਫਾੜ ਨਹੀਂ ਕਰਵਾਉਣਾ ਚਾਹੁੰਦਾ, ਵੀ ਮੈਨੂੰ ਪਤਾ ਮੇਰੇ ਪੁੱਤ ਨੂੰ ਕੋਈ ਬਿਮਾਰੀ ਸੀ, ਵੀ ਚਲੋ ਬਿਮਾਰੀ ਸਾਨੂੰ ਨਹੀਂ ਲੱਭੀ ਹੈ ਨਾ, ਵੀ ਮੈਨੂੰ ਨਹੀਂ ਚਾਹੀਦਾ ਪੋਸਟਮਾਰਟਮ, ਮੈਂ ਨਹੀਂ ਕਰਵਾਉਣਾ। ਚਲੋ ਡਾਕਟਰ ਕਾਫੀ ਕਹਿੰਦੇ ਆ, ਪਰ ਉਹ ਨਹੀਂ ਮੰਨਦਾ, ਤੇ ਮਰਜ਼ੀ ਤੋਂ ਬਿਨਾਂ ਪੋਸਟਮਾਰਟਮ ਵੀ ਨਹੀਂ ਹੋ ਸਕਿਆ। ਚਲੋ ਉਹਦਾ ਅੰਤਮ ਸੰਸਕਾਰ ਆ ਜਿਹੜਾ ਉਹ ਕਰ ਦਿੱਤਾ ਜਾਂਦਾ। ਆਪਣੇ ਪਤੀ ਦੀ ਮੌਤ ਤੋਂ ਬਾਅਦ ਭੂਮੀ ਪਟੇਲ ਆ ਜਿਹੜੀ ਉਹ ਬਿਲਕੁਲ ਸ਼ਾਂਤ ਹੋ ਜਾਂਦੀ ਆ, ਬਿਲਕੁਲ ਚੁੱਪ ਹੋ ਜਾਂਦੀ ਆ, ਕਿਉਂਕਿ ਸਦਮਾ ਬਹੁਤ ਵੱਡਾ ਸੀ। ਇਸੇ ਦੌਰਾਨ ਚਲੋ ਸਮਾਂ ਗੁਜ਼ਰਦਾ, ਤੇ ਉਸ ਤੋਂ ਬਾਅਦ ਜਿਹੜੀ ਜਿਗਰ ਦੀ ਬੇਟੀ ਹੁੰਦੀ ਆ, ਉਹਨੂੰ ਵੀ ਥੋੜ੍ਹੀ ਥੋੜ੍ਹੀ ਦਿੱਕਤ ਆਉਣ ਲੱਗ ਜਾਂਦੀ ਆ, ਉਹਨੂੰ ਵੀ ਘਬਰਾਹਟ ਜਿਹੀ ਹੁੰਦੀ ਆ। ਹੁਣ ਉਹਦਾ ਹੈ ਤਾਂ ਛੋਟੀ ਸੀ, ਪਤਾ ਤਾਂ ਲੱਗਦਾ ਨਹੀਂ ਸੀ, ਪਰ ਉਹ ਬੇਹੋਸ਼ ਹੋ ਜਾਂਦੀ ਸੀ। ਤੇ ਭੂਮੀ ਪਟੇਲ ਆ ਜਿਹੜੀ, ਉਹਨੂੰ ਵੀ ਆਪਣੇ ਪਤੀ ਵਾਂਗੂ ਦੌਰੇ ਪੈਣ ਲੱਗ ਗਏ ਸੀ, ਗਲਾ ਸੁੱਕਦਾ ਸੀ, ਘਬਰਾਹਟ ਹੁੰਦੀ ਸੀ। ਚਲੋ ਇੱਕ ਦਿਨ ਭੂਮੀ ਪਟੇਲ ਨੂੰ ਵੀ ਹਸਪਤਾਲ ਲਿਜਾਇਆ ਜਾਂਦਾ, ਉਹਨੂੰ ਉੱਥੇ ਐਡਮਿਟ ਕਰ ਲਿਆ ਜਾਂਦਾ। ਹੁਣ ਉਹਦੀ ਬੇਟੀ ਹੁੰਦੀ ਹੈ ਜਿਹੜੀ, ਉਹ ਛੋਟੀ ਹੁੰਦੀ ਹੈ ਬਿਲਕੁਲ, ਉਹ ਘਰ ਹੁੰਦੀ ਆ, ਤੇ ਉਹ ਜਿਹੜੀ ਇੱਕੇ ਦਮ ਉਹਨੂੰ ਘਬਰਾਹਟ ਆਉਂਦੀ ਆ, ਤੇ ਉਹਦੀ ਭੂਆ ਜਿਹੜੀ ਕਿੰਨਰੀ, ਉਹ ਆਪਦੇ ਪਾਪਾ ਨੂੰ ਫੋਨ ਕਰਦੀ ਆ ਕਿ ਆਪਣੀ ਪਰੀ ਨੂੰ ਪਤਾ ਨਹੀਂ ਕੀ ਹੋ ਗਿਆ। ਚਲੋ ਉਹਦਾ ਪਿਓ ਭੱਜ ਕੇ ਘਰ ਆਉਂਦਾ ਹਸਪਤਾਲ ਚੋਂ, ਤੇ ਉਹ ਵੇਖਦਾ ਵੀ ਮੇਰੀ ਪੋਤੀ ਦੀ ਤਾਂ ਮੌਤ ਹੋ ਗਈ। ਭਾਵੇਂ ਉਹਨਾਂ ਨੂੰ ਲੱਗਦਾ ਮੌਤ ਹੋ ਗਈ, ਪਰ ਫਿਰ ਵੀ ਉਹ ਹਸਪਤਾਲ ਲੈ ਕੇ ਜਾਂਦੇ ਆ। ਹਸਪਤਾਲ ਦੇ ਵਿੱਚ ਡਾਕਟਰ ਚੈੱਕਅਪ ਕਰਦੇ ਆ ਤੇ ਪਤਾ ਲੱਗਦਾ ਵੀ ਇਹਦੀ ਤਾਂ ਮੌਤ ਹੋ ਗਈ। ਡਾਕਟਰ ਫੇਰ ਨਰਿੰਦਰ ਨੂੰ ਕਹਿੰਦੇ ਆ ਵੀ ਥੋੜ੍ਹੇ ਜਿਹੇ ਸਮੇਂ ਦੇ ਵਿੱਚ ਹੀ ਤੁਹਾਡੇ ਘਰ ਦੇ ਦੋ ਜੀਅ ਚਲੇ ਗਏ, ਵੀ ਇਹ ਅਜੀਬ ਤਰ੍ਹਾਂ ਦੀ ਕੋਈ ਬਿਮਾਰੀ ਆ, ਵੀ ਆਪਾਂ ਨੂੰ ਪੋਸਟਮਾਰਟਮ ਕਰਨਾ ਚਾਹੀਦਾ। ਪਰ ਨਰਿੰਦਰ ਪਟੇਲ ਆ ਜਿਹੜਾ ਉਹ ਕਹਿ ਦਿੰਦਾ ਵੀ ਨਹੀਂ, ਮੈਂ ਪੋਸਟਮਾਰਟਮ ਨਹੀਂ ਕਰਾਉਣਾ।
ਬੜਾ ਕਹਿੰਦੇ ਆ ਡਾਕਟਰ, ਪਰ ਉਹ ਮੰਨਦਾ ਨਹੀਂ ਹੈਗਾ। ਚਲੋ ਉਹਨੂੰ ਦਫਨਾ ਦਿੱਤਾ ਜਾਂਦਾ ਕਿਉਂਕਿ ਉਹਦੀ ਉਮਰ ਛੋਟੀ ਹੁੰਦੀ ਆ। ਉਸ ਤੋਂ ਬਾਅਦ ਭੂਮੀ ਆ ਜਿਹੜੀ, ਉਹ ਹੋਰ ਵੀ ਜ਼ਿਆਦਾ ਸੈਡ ਰਹਿਣ ਲੱਗਦੀ ਆ ਤੇ ਨਰਿੰਦਰ ਆਪਣੀ ਨੂੰਹ ਨੂੰ ਕਹਿੰਦਾ, ਐਂ ਕਰ ਪੁੱਤ, ਵੀ ਮੈਨੂੰ ਪਤਾ ਤੈਨੂੰ ਬਹੁਤ ਵੱਡਾ ਸਦਮਾ ਲੱਗਿਆ ਹਨਾ, ਤੇਰੀ ਧੀ ਤੇ ਤੇਰਾ ਪਤੀ ਇਸ ਦੁਨੀਆ ਤੋਂ ਚਲੇ ਗਏ ਅੱਗੇ ਪਿੱਛੇ, ਚੱਲ ਐਂ ਕਰ, ਤੂੰ ਕੁਝ ਟਾਈਮ ਆਪਣੇ ਪੇਕੇ ਘਰ ਲਾ ਆ। ਜਦੋਂ ਉਹਦੀ ਤਬੀਅਤ ਥੋੜ੍ਹੀ ਜਿਹੀ ਖਰਾਬ ਹੋਣ ਲੱਗੀ ਤੇ ਉਹਨੂੰ ਵੀ ਫਿਕਰ ਹੋਣ ਲੱਗਿਆ ਤੇ ਉਹ ਆਪਣੇ ਕੁੜਮ ਨੂੰ ਕਹਿ ਦਿੰਦਾ ਵੀ ਤੁਸੀਂ ਇਹਨੂੰ ਥੋੜ੍ਹੇ ਜਿਹੇ ਟਾਈਮ ਲਈ ਇੱਥੇ ਲੈ ਜਾਓ। ਚਲੋ ਭੂਮੀ ਦਾ ਪਿਤਾ ਜਿਹੜਾ ਉਹਨੂੰ ਲੈ ਜਾਂਦਾ, ਭੂਮੀ ਚਲੀ ਜਾਂਦੀ ਆ। ਪਰ ਨਰਿੰਦਰ ਆ ਜਿਹੜਾ ਉਹ ਬਹੁਤ ਦੁਖੀ ਹੁੰਦਾ, ਘਰ ਦੇ ਵਿੱਚੋਂ ਤਿੰਨ ਜੀ ਚਲੇ ਗਏ, ਭਾਵੇਂ ਨੂੰਹ ਨੇ ਆਉਣਾ ਸੀ ਹਨਾ, ਫਿਰ ਵੀ ਚਲੋ ਆਏਂ ਸੀ, ਉਦਾਸ ਰਹਿੰਦਾ ਉਹ। ਪਰ ਉਹਨੇ ਇੱਕ ਗੱਲ ਨੋਟ ਕੀਤੀ ਵੀ ਜਿਹੜੀ ਉਹਦੀ ਧੀ ਸੀ ਕਿੰਨਰੀ ਪਟੇਲ, ਉਹਨੂੰ ਕੋਈ ਫਰਕ ਨਹੀਂ ਪਿਆ ਸੀ। ਉਹ ਉਵੇਂ ਆਪਣੇ ਫਰੈਂਡਸ ਨਾਲ ਜਾਂਦੀ ਆਉਂਦੀ, ਖੁਸ਼ ਰਹਿੰਦੀ, ਫੋਨ ਕਰਦੀ, ਕਦੇ ਖਾਣ ਚਲੀ ਗਈ, ਕਦੇ ਪਾਰਟੀ ਕਰਨ ਚਲੀ ਗਈ। ਤੇ ਉਹਨੂੰ ਬੜਾ ਗੁੱਸਾ ਆਇਆ ਤੇ ਉਹ ਆਪਣੀ ਧੀ ਨੂੰ ਕਹਿੰਦਾ ਵੀ ਕਿੰਨਰੀ ਬੇਟਾ, ਮੈਨੂੰ ਐਂ ਲੱਗਦਾ ਵੀ ਤੇਰੇ ਤੇ ਤੇਰੀ ਭਤੀਜੀ ਤੇ ਤੇਰੇ ਭਰਾ ਦੀ ਮੌਤ ਦਾ ਕੋਈ ਅਸਰ ਨਹੀਂ। ਤੇ ਅੱਗੋਂ ਉਹ ਜੋ ਜਵਾਬ ਦਿੰਦੀ ਆ, ਸੁਣ ਕੇ ਤੁਸੀਂ ਵੀ ਹੈਰਾਨ ਹੋ ਜਾਓਗੇ। ਉਹ ਕਹਿੰਦੀ ਵੀ ਹਾਂ ਪਾਪਾ, ਮੈਨੂੰ ਕੋਈ ਫਰਕ ਨਹੀਂ ਪੈਂਦਾ। ਉਹ ਕਹਿੰਦਾ ਵੀ ਤੈਨੂੰ ਪਤਾ ਤੇਰੇ ਇੱਕੋ ਹੀ ਭਰਾ ਸੀ ਤੇ ਇੱਕੋ ਹੀ ਭਤੀਜੀ ਸੀ, ਉਹ ਇਸ ਦੁਨੀਆ ਤੋਂ ਚਲੇ ਗਏ, ਆਪਣਾ ਪਰਿਵਾਰ ਉੱਜੜ ਗਿਆ। ਉਹ ਕਹਿੰਦੀ ਕਿਉਂ ਉੱਜੜ ਗਿਆ, ਮੈਂ ਹੈਗੀ ਤਾਂ ਹੈਗੀ ਆ। ਉਹ ਕਹਿੰਦਾ ਤੂੰ ਵਿਆਹ ਕੇ ਆਪਣੇ ਸਹੁਰੇ ਘਰ ਚਲਿਆ ਜਾਣਾ, ਮੇਰਾ ਤਾਂ ਉਹੀ ਸਹਾਰਾ ਸੀ ਨਾ। ਕਹਿੰਦੀ ਬਸ ਪਾਪਾ, ਇਹੀ ਕਮੀ ਸੀ ਨਾ, ਤੁਹਾਨੂੰ ਸਾਰਾ ਕੁਝ ਜਿਗਰ ਹੀ ਲੱਗਦਾ ਸੀ, ਮੇਰੀ ਤਾਂ ਕੋਈ ਅਹਿਮੀਅਤ ਨਹੀਂ ਸੀ। ਸ਼ੁਰੂ ਤੋਂ ਮੈਂ ਇੰਨਾ ਪੜ੍ਹੀ, ਮੈਂ ਇੰਨੀ ਇੰਟੈਲੀਜੈਂਟ ਸੀ, ਤੁਸੀਂ ਕਦੇ ਵੀ ਮੇਰੀ ਤਾਰੀਫ ਕੀਤੀ? ਹਮੇਸ਼ਾ ਤੁਸੀਂ ਜਿਗਰ ਨੂੰ ਕਹਿੰਦੇ ਹੁੰਦੇ ਸੀ ਕਿ ਮੇਰੇ ਕਾਰੋਬਾਰ ਨੂੰ ਵਧਾਊਗਾ। ਦੇਖ ਉਹਨੇ ਪਲੱਸ ਟੂ ਕੀਤੀ ਤੇ ਉਸ ਤੋਂ ਬਾਅਦ ਉਹਨੇ ਕੋਈ ਮਿਹਨਤ ਨਹੀਂ ਕੀਤੀ ਤੇ ਸਾਰੀ ਬਣੀ ਬਣਾਈ ਪ੍ਰੋਪਰਟੀ, ਸਾਰਾ ਬਣਿਆ ਬਣਾਇਆ ਬਿਜ਼ਨਸ ਤੁਸੀਂ ਉਹਨੂੰ ਦੇਤਾ। ਜੇ ਮੈਂ ਡਾਕਟਰ ਬਣੀ ਤਾਂ ਮੈਂ ਆਪਣੀ ਮਿਹਨਤ ਤੇ ਬਣੀ, ਤੇ ਮੈਨੂੰ ਤੁਸੀਂ ਫਿਰ ਵੀ ਕਦੇ ਅੱਗੇ ਨਹੀਂ ਰੱਖਿਆ, ਹਰ ਗੱਲ ਤੇ ਉਹਨੂੰ ਰੱਖਿਆ। ਇਸੇ ਕਰਕੇ ਮੈਨੂੰ ਨਫ਼ਰਤ ਸੀ ਤੇ ਮੈਂ ਉਹਨਾਂ ਨੂੰ ਮੈਂ ਹੀ ਮਾਰਿਆ, ਆਪਣੀ ਭਤੀਜੀ ਨੂੰ ਤੇ ਭਰਾ ਨੂੰ। ਆਪਣੀ ਧੀ ਦੀ ਇਹ ਗੱਲ ਸੁਣ ਕੇ ਉਹ ਡਰ ਜਾਂਦਾ, ਘਬਰਾ ਜਾਂਦਾ। ਉਹ ਕਹਿੰਦਾ ਵੀ ਇਹ ਤੂੰ ਕੀ ਕਹਿ ਰਹੀ ਆ? ਕਹਿੰਦੀ ਬਿਲਕੁਲ ਪਾਪਾ, ਮੈਂ ਸੱਚ ਬੋਲ ਰਹੀ ਹਾਂ, ਮੈਂ ਝੂਠ ਨਹੀਂ ਬੋਲ ਰਹੀ। ਉਹ ਕਹਿੰਦਾ ਵੀ ਕਿਉਂ ਮਾਰਿਆ? ਉਹ ਕਹਿੰਦੀ ਵੀ ਮੇਰੀ ਮਰਜ਼ੀ। ਜਦੋਂ ਕਹਿੰਦੀ ਤੁਸੀਂ ਉਹਨੂੰ ਅਹਿਮੀਅਤ ਦਿੰਦੇ ਸੀਗੇ, ਕਹਿੰਦੀ ਫਿਰ ਉਹਦੀ ਮੌਤ ਹੀ ਸਹੇੜੀ ਆ ਤੁਸੀਂ, ਤੁਸੀਂ ਹੋ ਕਹਿੰਦੀ ਇਹਦਾ ਰੀਜ਼ਨ। ਕਹਿੰਦੀ ਤੁਸੀਂ ਆਪਣੀ ਨੂੰਹ ਨੂੰ ਭੇਜਤਾ ਨਾ ਪਿੰਡ, ਉਹਨੂੰ ਵੀ ਕਹਿੰਦੀ ਮੈਂ ਮਾਰ ਦੇਣਾ ਸੀ। ਆਪਣੀ ਧੀ ਦਾ ਇਹ ਹੈਵਾਨੀ ਚਿਹਰਾ ਵੇਖ ਕੇ ਨਰਿੰਦਰ ਆ ਜਿਹੜਾ ਉਹ ਡਰ ਜਾਂਦਾ ਤੇ ਉਹ ਪੁਲਿਸ ਨੂੰ ਫੋਨ ਕਰ ਦਿੰਦਾ। ਪੁਲਿਸ ਆ ਜਿਹੜੀ ਉਹਦੀ ਧੀ ਨੂੰ ਗ੍ਰਿਫਤਾਰ ਕਰਦੀ ਆ ਤੇ ਚਲੋ ਜਦੋਂ ਉਹ ਤੋਂ ਪੁੱਛ ਪੜਤਾਲ ਕਰਦੀ ਆ ਤਾਂ ਜਿਹੜੀ ਕਿੰਨਰੀ ਆ ਉਹ ਦੱਸਦੀ ਆ ਵੀ ਮੈਂ ਇੱਕ ਬੀਜ ਮੰਗਾਏ ਸੀ ਕਿਸੇ ਪੌਦੇ ਦੇ, ਵੀ ਮੈਂ ਗੂਗਲ ਤੇ ਸਰਚ ਕੀਤਾ ਸੀਗਾ ਕਿ ਜੇ ਕਿਸੇ ਨੂੰ ਹੌਲੀ ਹੌਲੀ ਮਾਰਨਾ ਤਾਂ ਕਿਵੇਂ ਮਾਰ ਸਕਦੇ ਆ। ਇੱਕ ਪੌਦਾ ਗਾ ਜਿਹਦੇ ਬੀਜ ਬਹੁਤ ਜ਼ਹਿਰੀਲੇ ਹੁੰਦੇ ਆ। ਕਹਿੰਦੀ ਮੈਂ ਉਹਨਾਂ ਬੀਜਾਂ ਨੂੰ ਪਾਣੀ ਦੇ ਵਿੱਚ ਉਬਾਲਿਆ ਤੇ ਉਹਨੂੰ ਇੱਕ ਬੋਟਲ 'ਚ ਭਰ ਲਿਆ। ਜਦੋਂ ਵੀ ਉਹਦਾ ਭਰਾ ਆਉਂਦਾ ਸੀ ਤਾਂ ਉਹਨੂੰ ਪਾਣੀ ਉਹੀ ਦਿੰਦੀ ਸੀ। ਉਹ ਪਾਣੀ ਪੀਣ ਨਾਲ ਹੌਲੀ ਹੌਲੀ ਉਹਦੀਆਂ ਨਸਾਂ ਕਮਜ਼ੋਰ ਹੁੰਦੀਆਂ ਗਈਆਂ, ਉਹਦੀ ਇਮਿਊਨਿਟੀ ਘੱਟਦੀ ਗਈ ਤੇ ਉਹਨੂੰ ਬਿਮਾਰੀ ਲੱਗ ਗਈ।
ਤੇ ਫਿਰ ਜਿਹੜਾ ਕਹਿੰਦੀ ਹਸਪਤਾਲ ਲਿਜਾਣ ਤੋਂ ਪਹਿਲਾਂ ਕੈਪਸੂਲ ਦਿੱਤਾ ਸੀ, ਤਾਂ ਉਹਦੇ ਵਿੱਚ ਜ਼ਹਿਰ ਸੀ ਭਰਿਆ ਹੋਇਆ। ਉਹ ਜ਼ਹਿਰ ਜਿਹੜਾ ਸੁਨਿਆਰੇ ਵਰਤਦੇ ਆ ਸੋਨੇ ਨੂੰ ਧੋਣ ਲਈ, ਉਹ ਕੋਈ ਜ਼ਹਿਰ ਹੁੰਦਾ। ਉਹ ਜ਼ਹਿਰ ਕਹਿੰਦੀ ਹੋਰ ਕਿਤੋਂ ਨਹੀਂ ਮਿਲਦਾ। ਕਹਿੰਦੀ ਵੀ ਮੈਂ ਸੁਨਿਆਰੇ ਤੋਂ ਇਹ ਕਹਿ ਕੇ ਲੈ ਕੇ ਆਈ ਵੀ ਮੈਂ ਆਪਣੇ ਕਿਸੇ ਪੇਸ਼ੈਂਟ ਦੇ ਦੰਦ ਲਾਉਣਾ ਸੋਨੇ ਦਾ ਤੇ ਉਹ ਸੋਨਾ ਮੈਂ ਧੋਣਾ ਗਾ, ਤਾਂ ਕਹਿੰਦੀ ਉਹਨਾਂ ਨੇ ਦੇਤਾ ਵੀ ਊਂ ਹਰ ਕਿਸੇ ਨੂੰ ਨਹੀਂ ਦਿੰਦੇ। ਤੇ ਉਹੀ ਕੈਪਸੂਲ ਉਹੀ ਕੈਪਸੂਲ ਵਾਲਾ ਜ਼ਹਿਰ ਸੋਨੇ ਵਾਲਾ ਮੈਂ ਆਪਣੀ ਭਤੀਜੀ ਨੂੰ ਦਿੱਤਾ ਸੀ। ਜਦੋਂ ਪੁਲਿਸ ਇਸ ਗੱਲ ਦਾ ਖੁਲਾਸਾ ਕਰਦੀ ਆ ਬਿਆਨ ਲੈ ਕੇ, ਤੇ ਪੁਲਿਸ ਆ ਜਿਹੜੀ, ਆਸੇ-ਪਾਸੇ ਦੇ ਲੋਕ ਆ, ਸਭ ਦੇ ਰੋਂਗਟੇ ਖੜ੍ਹੇ ਹੋ ਜਾਂਦੇ ਆ। ਉਸ ਤੋਂ ਬਾਅਦ ਜਦੋਂ ਭੂਮੀ ਨੂੰ ਇਸ ਗੱਲ ਦਾ ਪਤਾ ਲੱਗਦਾ, ਉਹ ਬਹੁਤ ਧਾਹਾਂ ਮਾਰ-ਮਾਰ ਰੋਂਦੀ ਆ ਤੇ ਉਹ ਆਪਣੇ ਸਹੁਰੇ ਨੂੰ ਕਹਿੰਦੀ ਆ ਵੀ ਤੁਸੀਂ ਆਪਣੇ ਘਰ ਦੇ ਵਿੱਚ ਛੁਪੇ ਹੋਏ ਇਸ ਹੈਵਾਨ ਨੂੰ ਪਹਿਚਾਣ ਨਹੀਂ ਸਕੇ, ਵੀ ਮੈਂ ਤਾਂ ਕਦੇ ਇਹਦੇ ਨਾਲ ਜੈਲਸੀ ਵੀ ਨਹੀਂ ਕੀਤੀ ਸੀ, ਵੀ ਡਾਕਟਰ ਤਾਂ ਮੈਂ ਵੀ ਸੀ, ਵੀ ਮੈਨੂੰ ਤਾਂ ਕਦੇ ਵੀ ਨਹੀਂ ਮੈਂ ਅਹਿਸਾਸ ਹੋਇਆ ਸੀ ਵੀ ਇਹ ਇੰਨੀ ਖਤਰਨਾਕ ਨਿਕਲੂ। ਤੇ ਉਹਦਾ ਪਿਓ ਕਹਿੰਦਾ ਵੀ ਮੈਨੂੰ ਤਾਂ ਆਪ ਨੂੰ ਨਹੀਂ ਸੀ ਪਤਾ ਵੀ ਇਹ ਪ੍ਰਾਪਰਟੀ ਕਰਕੇ ਤੇ ਸਿਰਫ ਇੰਨੀ ਕੁ ਗੱਲ ਕਰਕੇ। ਵੈਸੇ ਵੀ ਕਹਿੰਦਾ ਆਪਾਂ ਇਹਨੂੰ ਇਗਨੋਰ ਕਦੋਂ ਕੀਤਾ ਸੀ? ਠੀਕ ਹੈ, ਕਿਸੇ ਗੱਲ 'ਚ ਆਏ ਆ ਵੀ ਆਪਾਂ ਜਿਗਰ ਦੀ ਤਾਰੀਫ ਕਰਤੀ ਹੂ, ਪਰ ਇਹਦਾ ਮਤਲਬ ਇਹ ਤਾਂ ਨਹੀਂ ਸੀ ਵੀ ਇਹਨੂੰ ਆਪਾਂ ਨਕਾਰਿਆ ਸੀ। ਫਿਰ ਉਸ ਤੋਂ ਬਾਅਦ ਦੋ ਸਾਲ ਕੇਸ ਚੱਲਦਾ ਤੇ ਦੋ ਸਾਲ ਬਾਅਦ ਲੋਅਰ ਕੋਰਟ ਦੇ ਵਿੱਚੋਂ ਉਹਨੂੰ ਮੌਤ ਦੀ ਸਜ਼ਾ ਹੋ ਜਾਂਦੀ ਆ ਤੇ ਫਿਰ ਉਹ ਅਪੀਲ ਕਰਦੀ ਆ ਅਗਲੇ ਹਾਈ ਕੋਰਟ ਦੇ ਵਿੱਚ, ਤੇ ਉੱਥੇ ਉਹਨੂੰ ਜ਼ਮਾਨਤ ਮਿਲੀ ਆ। ਹੁਣ ਉਹ ਜ਼ਮਾਨਤ ਤੇ ਬਾਹਰ ਆਈ ਹੋਈ ਆ। ਇਹ ਘਟਨਾ ਦੋ ਹਜ਼ਾਰ ਉੱਨੀ ਦੀ ਸੀ। ਦੋ ਹਜ਼ਾਰ ਉੱਨੀ ਦੇ ਵਿੱਚ ਉਹਨੇ ਆਪਣੇ ਭਰਾ ਤੇ ਭਤੀਜੀ ਦਾ ਕਤਲ ਆ ਜਿਹੜਾ ਕੀਤਾ ਸੀਗਾ। ਅੱਗੇ ਦੇਖੋ ਕੋਰਟ ਦਾ ਕੀ ਫੈਸਲਾ ਹੋਊਗਾ, ਕਿੰਨਾ ਕੁ ਟਾਈਮ ਇਹ ਕੇਸ ਚੱਲੂਗਾ ਤੇ ਉਹਨੂੰ ਕੀ ਸਜ਼ਾ ਹੋਊਗੀ। ਪਰ ਉਹਨੂੰ ਸਜ਼ਾ ਹੋਵੇ ਨਾ ਹੋਵੇ, ਉਹਨੇ ਆਪਣਾ ਪਰਿਵਾਰ ਤਾਂ ਉਜਾੜ ਦਿੱਤਾ। ਵੀ ਇਹ ਨਹੀਂ ਪਤਾ ਲੱਗਦਾ ਕਦੋਂ ਕਿਹੜੇ ਪਰਿਵਾਰਕ ਮੈਂਬਰ ਦੇ ਦਿਲ ਵਿੱਚ ਕਿਸੇ ਪ੍ਰਤੀ ਕੋਈ ਖਾਰ ਆ ਜੇ ਤੇ ਕੋਈ ਇੰਨਾ ਹੈਵਾਨ ਬਣ ਜੇ। ਕੀ ਨੇ ਤੁਹਾਡੇ ਇਸ ਘਟਨਾ ਬਾਰੇ ਵਿਚਾਰ, ਕਮੈਂਟ ਕਰਕੇ ਜ਼ਰੂਰ ਦੱਸਿਓ। ਜਾਂਦੇ ਜਾਂਦੇ ਕੱਲ੍ਹ ਵਾਲੀ ਘਟਨਾ ਦੇ ਜੋ ਵਿਚਾਰ ਨੇ, ਤੁਹਾਡੇ ਕਮੈਂਟ ਨੇ, ਉਹ ਆਪਾਂ ਪੜ੍ਹਦੇ ਹਾਂ। ਹਾਂਜੀ ਦੋਸਤੋ, ਇਸ ਤੋਂ ਪਹਿਲਾਂ ਵਾਲੀ ਜੋ ਆਪਾਂ ਘਟਨਾ ਬੋਲੀ ਸੀ, ਉਹਦੇ ਜੋ ਤੁਹਾਡੇ ਸਾਰਿਆਂ ਦੇ ਕਮੈਂਟ ਆਏ ਨੇ। Very nice story Narinder Kaur ji. ਅੱਗੇ ਰਾਜ ਜੀ, ਵੈਰੀ ਸੈਡ ਸਟੋਰੀ। ਬਾਈ ਜੀ, ਵੈਰੀ ਸੈਡ ਸਟੋਰੀ। ਅੱਗੇ ਰਾਜਵੰਤ, ਗੁੱਡ ਸਟੋਰੀ। ਗੱਗੂ ਗਿੱਲ ਜੀ, ਇਹਨਾਂ ਨੇ ਇਮੋਜੀ ਭੇਜੇ ਨੇ। ਰਾਜਕੁਮਾਰ ਜੀ, ਗੁੱਡ ਸਟੋਰੀ। ਅੱਗੇ ਹੈਪੀ ਸਿੰਘ, ਹੈਪੀ ਸਿੰਘ, ਇਹਨਾਂ ਨੇ ਇਮੋਜੀ ਭੇਜੇ ਨੇ। ਕਸ਼ਮੀਰ ਖੱਖ, ਵੈਰੀ ਸੈਡ ਸਟੋਰੀ। ਅੱਗੇ ਅਵਿਰਾਜ ਸਿੰਘ, ਦੀਦੀ ਜੀ ਗੁੱਡ। ਅੱਗੇ ਗੱਗੂ ਗਿੱਲ ਜੀ, ਇਹਨਾਂ ਨੇ ਫਿਰ ਇਮੋਜੀ ਭੇਜੇ ਨੇ। ਅੱਗੇ Harpal Brar, very very nice. Vanita Rani, very nice. ਅੱਗੇ ਸਿੱਧੂ ਸਿੱਧੂ ਪੈਂਹਠ, ਨਾਈਸ ਸਟੋਰੀ ਸਿਸਟਰ। ਅੱਗੇ ਨੇ ਪ੍ਰਗਟ ਸਿੰਘ ਜੀ, ਦੀਦੀ ਜੀ ਬਹੁਤ ਸੋਹਣੀ ਕਹਾਣੀ। ਅੱਗੇ ਕੁਲਵੰਤ ਸਿੰਘ ਜੀ, ਬਹੁਤ ਵਧੀਆ ਮੈਡਮ ਜੀ, ਸਟੋਰੀ ਲੋਕਾਂ ਨੂੰ ਸਮਝਾਉਣ ਵਾਲੀ ਹੈ।
ਅੱਗੇ ਬਲਜੀਤ ਕੌਰ ਜੀ, ਹਾਂਜੀ ਕਿਰਨ ਬੇਟਾ, ਇਹ ਘਟਨਾ ਸੁਣ ਕੇ ਬਹੁਤ ਦੁੱਖ ਹੋਇਆ। ਅੱਗੇ Sukhpal Singh, good video, thank you so much sister ਜੀ। ਸੁਖਪਾਲ ਸਿੰਘ ਪਾਲਾ ਕੁਰਾਈ ਵਾਲਾ, ਡਿਸਟ੍ਰਿਕਟ ਸ੍ਰੀ ਮੁਕਤਸਰ ਸਾਹਿਬ ਤੋਂ। ਅੱਗੇ ਕੁਲਵਿੰਦਰ ਸਿੰਘ, ਸੋਸ਼ਲ ਮੀਡੀਆ ਨੇ ਦੁਨੀਆ ਦਾ ਬੇੜਾ ਗਰਕ ਕਰ ਦਿੱਤਾ। ਅੱਗੇ Gurmeet, very emotional very emotional story ਬੇਟਾ। ਗੁਰਮੀਤ ਕੌਰ ਅਤਰਗੜ੍ਹ, ਮੈਂ ਤੁਹਾਡੀ ਹਰ ਇੱਕ ਵੀਡੀਓ ਦੇਖਦੀ ਹਾਂ। ਅੱਗੇ ਕੁਲਵਿੰਦਰ ਸਿੰਘ, ਮੈਡਮ ਜੀ ਦੂਜੇ ਚੈਨਲ ਦਾ ਲਿੰਕ ਭੇਜ ਦਿਓ ਜੀ। ਮੇਰਾ ਦੂਸਰਾ ਚੈਨਲ ਅਲਫਾਜ਼ ਹੈ। ਬਾਕੀ ਮੈਂ ਮੈਨੂੰ ਲੱਗਦਾ ਭੁੱਲ ਗਈ ਸੀ ਸ਼ਾਇਦ ਡਿਸਕ੍ਰਿਪਸ਼ਨ ਦੇ ਵਿੱਚ ਦੇਣਾ ਇਹਦਾ। ਵੈਸੇ ਵੀ ਮੇਰਾ ਚੈਨਲ ਆ ਨਾ ਜਿਹੜਾ, ਉਹ ਆ ਹੀ ਜਾਣਾ, ਕਿਉਂਕਿ ਜਦੋਂ ਵੀ ਮੈਂ ਕੋਈ ਵੀਡੀਓ ਇਸ ਚੈਨਲ ਤੇ ਅਪਲੋਡ ਕਰਦੀ ਹਾਂ ਤਾਂ ਅਗਲੇ ਚੈਨਲ ਦੀਆਂ ਵੀਡੀਓ ਨੀਚੇ ਦਿਸਦੀਆਂ ਹੁੰਦੀਆਂ ਨੇ। ਵੈਸੇ ਚਲੋ ਮੈਂ ਕੋਸ਼ਿਸ਼ ਕਰੂੰਗੀ ਅੱਜ ਵਾਲੀ ਵੀਡੀਓ ਦੇ ਡਿਸਕ੍ਰਿਪਸ਼ਨ ਦੇ ਵਿੱਚ ਮੈਂ ਸਾਰੇ ਚੈਨਲਾਂ ਦੇ ਲਿੰਕ ਆ ਜਿਹੜੇ ਦੇ ਦਾਂ। ਬਸ ਮੈਂ ਤਾਂ ਹੀ ਨਹੀਂ ਕਰਕੇ ਦਿੰਦੀ ਕਿ ਕੋਈ ਪਤਾ ਨਹੀਂ ਹੁੰਦਾ YouTube ਦਾ ਹਨਾ, ਕੋਈ ਦਿੱਕਤ ਨਾ ਹੋ ਜੇ, ਇਸ ਕਰਕੇ ਮੈਂ ਲਿੰਕ ਘੱਟ ਸ਼ੇਅਰ ਕਰਦੀ ਹੁੰਦੀ ਹਾਂ। ਅੱਗੇ ਪ੍ਰਗਟ ਸਿੰਘ, ਪਹਿਲਾਂ ਤਾਂ ਭੈਣੇ ਸਤਿ ਸ਼੍ਰੀ ਅਕਾਲ। ਭੈਣੇ ਤੇਰੀ ਭਰਜਾਈ ਦਾ ਆਪਰੇਸ਼ਨ ਹੋਣ ਕਰਕੇ ਕਹਾਣੀ ਨਹੀਂ ਸੁਣ ਸਕੇ ਭੈਣੇ, ਤੇਰਾ ਭਰਾ ਪ੍ਰਗਟ ਭੰਗੂ ਸੰਗਰੂਰ ਤੋਂ। ਕੋਈ ਗੱਲ ਨਹੀਂ ਵੀਰੇ, ਹੋਰ ਭਾਬੀ ਜੀ ਦਾ ਕੀ ਹਾਲ ਚਾਲ ਆ ਤੁਸੀਂ ਜ਼ਰੂਰ ਦੱਸਿਓ, ਉਹਨਾਂ ਦੀ ਸਿਹਤ ਜ਼ਰੂਰੀ ਆ, ਉਹਨਾਂ ਦਾ ਖਿਆਲ ਰੱਖੋ। ਮੈਂ ਕਈ ਵਾਰ ਯਾਦ ਕੀਤਾ ਤੁਸੀਂ, ਮੈਂ ਸੋਚਦੀ ਹੁੰਦੀ ਸੀਗੀ ਕਿ ਤੁਹਾਡਾ ਕਦੇ ਕੋਈ ਕਮੈਂਟ ਨਹੀਂ ਆਇਆ। ਬਸ ਇੰਨਾ ਮੈਨੂੰ ਜ਼ਰੂਰ ਪਤਾ ਕਿਉਂਕਿ ਸਾਰਿਆਂ ਦੀ ਲਾਈਫ ਬਿਜੀ ਆ, ਕੰਮ ਧੰਦੇ ਸਾਰਿਆਂ ਨੂੰ ਹੁੰਦੇ ਆ ਹਨਾ। ਕੋਈ ਗੱਲ ਨਹੀਂ ਵੀਰੇ, ਤੁਸੀਂ ਭਾਬੀ ਜੀ ਦਾ ਖਿਆਲ ਰੱਖੋ। ਬਾਕੀ ਤੁਸੀਂ ਸਾਰਿਆਂ ਦਾ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਮੈਨੂੰ ਸਪੋਰਟ ਕਰਨ ਲਈ। ਮਿਲਾਂਗੇ ਕੱਲ੍ਹ ਨੂੰ ਕਿਸੇ ਹੋਰ ਸੱਚੀ ਘਟਨਾ ਦੇ ਨਾਲ, ਤਦ ਤੱਕ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।